ਖਬਰ ਪਟਿਆਲਾ ਤੋਂ ਹੈ ਦੱਸਦੀ ਹੈ ਕਿ ਹਲਕਾ ਕਨੌਰ ਦੇ ਵਿੱਚ ਜ਼ਮੀਨੀ ਝਗੜੇ ਨੂੰ ਲੈ ਕੇ ਅੰਨੇ ਵਾਹ ਗੋਲੀਆਂ ਚੱਲੀਆਂ ਨੇ ਜਿੱਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆ ਰਿਹਾ ਸੋ ਸੂਤਰਾਂ ਦੇ ਮੁਤਾਬਕ ਪਿਓ ਪੁੱਤ ਵੀ ਇਹਨਾਂ ਦੇ ਵਿੱਚ ਸ਼ਾਮਲ ਸਨ ਸੋ ਦੱਸਦੀ ਹੈ ਕਿ ਝਗੜਾ 30 ਏਕੜ ਜ਼ਮੀਨ ਨੂੰ ਲੈ ਕੇ ਹੋਇਆ ਤੇ ਦੋਵੇਂ ਧਿਰਾਂ ਇਸ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੇ ਲਈ ਪਹੁੰਚੀਆਂ ਸਨ ਅਤੇ ਜਿੱਥੇ ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਹੈ ਉਦਾਦੀ ਹੈ ਕਿ ਇੱਕ ਧਿਰ ਦੇ ਦੋ ਵਿਅਕਤੀ ਜਿਨ੍ਹਾਂ ਦੇ ਵਿੱਚ ਪਿਓ ਪੁੱਤ ਵੀ ਦੱਸੇ ਜਾ ਰਹੇ ਨੇ ਉਹਨਾਂ ਦੀ ਮੌਤ ਹੋ ਗਈ ਹੈ ਤੇ ਦੂਸਰੇ ਧਿਰ ਦੇ ਇੱਕ ਵਿਅਕਤੀ ਦੀ ਮੌਤ ਹੋਈ ਹੈ ਤੇ ਨਾਲ ਹੀ ਇਸ ਖੂਨੀ ਕਾਂਡ ਦੇ ਵਿੱਚ ਦੋ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ ਸੋ ਪਟਿਆਲਾ ਜ਼ਿਲ੍ਹੇ ਦੇ ਹਲਕਾ ਕਨੌਰ ਦੇ ਅਧੀਨ ਪੈਂਦੇ ਪਿੰਡ ਚਤਰਨਗਰ ਨੁਗਾਵਾਂ ਦਾ ਇਹ ਮਾਮਲਾ ਹੈ ਜਿੱਥੇ ਜ਼ਮੀਨੀ ਝਗੜੇ ਨੂੰ ਲੈ ਕੇ ਅੰਨੇਵਾਹ ਗੋਲੀਆਂ ਚੱਲੀਆਂ ਨੇ ਤੇ ਉਸ ਦੇ ਵਿੱਚ ਪਿਓ ਪੁੱਤ ਦੀ ਮੌਤ ਹੋ ਗਈ ਹੈ ਤੇ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਸੋ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਨਾਲ ਹੀ ਪੁਲਿਸ ਇਸ ਮਾਮਲੇ ਦੀ ਹੁਣ ਪੂਰੀ ਜਾਂਚ ਪੜਤਾਲ ਕਰਦੀ ਵੀ ਨਜ਼ਰ ਆ ਰਹੀ ਹੈ ਸੋ ਇਸ ਮੌਕੇ ਪਿੰਡ ਵਾਸੀਆਂ ਅਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ ਆਓ ਜਾਣਦੇ ਹਾਂ ਹਰ ਕੀ ਨਾ ਤਾ ਮੇਰਾ ਅਮਰਿੰਦਰ ਸਿੰਘ ਹੈਪੀ ਪਿੰਡ ਹਸਨਪੁਰ ਜ਼ਿਲ੍ਹਾ ਪਟਿਆਲਾ ਪ੍ਰਧਾਨ ਕਿਸਾਨੀ ਨੇ ਛੁਡਾਣੀ ਅਰ ਜਿਹੜੀ ਇਹ ਕਤਲ ਹੋਇਆ ਤੇ ਫਿਰ ਜਾਣਕਾਰੀ ਦੇ ਰਿਹਾ ਇਹ ਪਿੰਡ ਚਤਨਗਰ ਦੀ ਜ਼ਮੀਨ ਹੈ ਜੀ ਇੱਥੇ ਕੰਪਨੀ ਨੇ ਖਰੀਦੀ ਹੋਈ ਹੈ ਇੱਥੇ ਨਗਾਮੇ ਦੇ ਬੰਦੇ ਦਲਵਾਰ ਸਿੰਘ ਤੇ ਜੱਸੀ ਇਹਨਾਂ ਨੇ ਵੀ ਕੰਪਨੀ ਦੀ ਜ਼ਮੀਨ ਲਈ ਹੋਈ ਹੈ ਚਤਨਗਰ ਵਾਲਿਆਂ ਨੇ ਵੀ ਲਈ ਹੋਈ ਹੈ ਇਹਨਾਂ ਦਾ ਆਪਸ ਦੇ ਵਿੱਚ ਕੰਪਨੀ ਦੇ ਜ਼ਮੀਨ ਲੈਣ ਕਰਕੇ ਟਕਰਾਅ ਹੋ ਗਿਆ ਇਹਦੇ ਵਿੱਚ ਤਿੰਨ ਬੰਦੇ ਦੀ ਡੈਥ ਹੋ ਗਈ ਬਾਕੀ ਦੋ ਬੰਦੇ ਜ਼ਖਮੀ ਹੈ ਬਾਕੀ ਪੁਲਿਸ ਉਹ ਤਤਤੀਸ ਤੇ ਲੱਗੀ ਹੋਈ ਹੈ ਉਹਦਾ ਕਾਰਨ ਪ੍ਰੋਪਰ ਲੱਭਗੇ ਆਪਾਂ ਨੂੰ ਪਤਾ ਲੱਗ ਜਾਵੇ ਕਿ ਕਿਆ ਕਰਨਾ ਹੈ ਵੈਸੇ ਤਾਂ ਜਿੱਥੇ ਤੱਕ ਹੈ ਵੀ ਕੰਪਨੀ ਦੀ ਜ਼ਮੀਨ ਪਿੱਛੇ ਹੀ ਕਾਰਨ ਹੋਇਆ ਜਿਹੜੀ ਗੱਲ ਹੋਈ ਹੈ ਬਾਕੀ ਸਰਕਾਰਾਂ ਨੂੰ ਸਭ ਪਤਾ ਹੁੰਦਾ ਵੀ ਕਿਹੜੀ ਕੰਪਨੀ ਦਾ ਕਿੱਥੇ ਮਿਲ ਕੇ ਸਮਝੌਤੇ ਕਰੇ ਕਿੱਥੇ ਨਹੀਂ ਇਹ ਆਣ ਆਲਾ ਸਮਾ ਤੇ ਸਰਕਾਰਾਂ ਸਾਡੇ ਵਾਸਤੇ ਚੰਗੀਆਂ ਨਹੀਂ ਹੈਗੀਆਂ ਪਹਿਲਾਂ ਵੀ ਸਰਕਾਰਾਂ ਰਹੀਆਂ ਕਦੀ ਕੰਪਨੀ ਦੇ ਵਿੱਚ ਇੰਟਰਫੇਅਰ ਨਹੀਂ ਹੋਇਆ ਹੁਣ ਕੰਪਨੀ ਦੇ ਵਿੱਚ ਇੰਟਰਫੇਅਰ ਕਰਕੇ ਬੰਦੇ ਨੂੰ ਕਹਿੰਦੇ ਬਾਹਰ ਲੋ ਫਿਰ ਕਤਲ ਹੋ ਗਿਆ ਇੱਥੇ ਸਾਡੇ ਇਲਾਕੇ ਦੇ ਵਿੱਚ ਇਹ ਆਣ ਆਲਾ ਸਾਡੇ ਇਲਾਕੇ ਨੂੰ ਤੇ ਸਾਨੂੰ ਆਪ ਦੇਖਣਾ ਪੈਣਾ ਅਸੀਂ ਕੰਪਨੀ ਵਾਲਿਆਂ ਨੂੰ ਚੇਤਾਵਨੀ ਦਿੰਨੇ ਆ ਅਸੀਂ ਆਪ ਆਪਣੀ ਜ਼ਮੀਨ ਬਹਾਵਾਂਗੇ ਜਿੱਥੇ ਜਿੱਥੇ ਸਾਡੀ ਜ਼ਮੀਨ ਹੈ ਅਸੀਂ ਨਹੀਂ ਬੜਨ ਦੇਣਾ ਜਿਹੜੇ ਉਹਨਾਂ ਦੇ ਪੋਗੇ ਰੱਖੇ ਹੋਏ ਅੱਗੇ ਭਾਵੇਂ ਐਮਐਲਏ ਕੋਈ ਹੋਰ ਵੀ ਹੈ ਤਾਂ ਅਸੀਂ ਵਿਰੋਧ ਕਰਾਂਗੇ ਜੇ ਕੱਲ ਨੂੰ ਇਹ ਜੀ ਘਟਨਾ ਬਰਪਰੀ ਇੱਥੇ ਸਾਡੇ ਇਲਾਕੇ 'ਚ ਸਾਡਾ ਸਰਕਾਰ ਦੇ ਬਰ ਖਿਲਾਫ ਅਸੀਂ ਧਰਨਾ ਦੇਵਾਂਗੇ ਜੇ ਇਸ ਜੀ ਗੱਲਬਾਤ ਹੋਈ ਅਸੀਂ ਧਰਨਾ ਦੇਵਾਂਗੇ ਸਾਡੇ ਨਾਲ ਨਗਾਵੇ ਦੇ ਸਰਪੰਚ ਵੀ ਹੈ ਇਹ ਵੀ ਉਹਨਾਂ ਨੇ ਤੇ ਇੰਡੋਨੇਸ਼ੀਆ ਕੰਪਨੀ ਦੀ ਜ਼ਮੀਨ ਹੈ ਕਿਹੜੇ ਕਿਹੜੇ ਜਿਹੜੇ ਬੰਦੇ ਇੰਡਸਟਰੀ ਦਾ ਇਹ ਦਿਲਵਾਰ ਸਿੰਘ ਹੈ ਉਹਦਾ ਬੇਟਾ ਹੈਗਾ ਜਿਸ ਦਾ ਵੀ ਦੱਸੀ ਇੱਕ ਚਾਦਨਗਰ ਦਾ ਸੱਤਾ ਜੀ ਜਮਨ ਕਿੰਨੇ ਆਕਰ ਮੀਨਾ ਜੀ ਸਰ ਕੀ ਨਾਮ ਹੈ ਸਰ ਕੀ ਨਾਮ ਦਾ ਬਲਦੇਵ ਸਿੰਘ ਨਗਾਵਾਂ ਜੀ ਸਭ ਜਿਹੜੀ ਇਹ ਤਿੰਨ ਲੜਾਈ ਹੋਈ ਹੈ ਤਿੰਨ ਬੰਦੇ ਦੇ ਬਾਰੇ ਜਾਣਕਾਰੀ ਚੋਹੋ ਕਿ ਇਹ ਇਸ ਤਰ੍ਹਾਂ ਜੀ ਇਹ ਪਿੰਡ ਨਗਾਹ ਚਤਰਨਗਰ ਦੀ ਜ਼ਮੀਨ ਹੈ ਜੀ ਇਹ ਕੰਪਨੀ ਨੇ ਖਰੀਦੀ ਹੋਈ ਹੈ ਇਹਦੇ ਵਿੱਚ ਦੋਵੇਂ ਧਿਰਾਂ ਆਪਸ ਵਿੱਚ ਇੱਕ ਧਿਰ ਕਹਿੰਦੀ ਮੈਂ ਇਹਦਾ ਠੇਕਾ ਭਰਿਆ ਦੂਜੀ ਧਿਰ ਕਹਿੰਦੀ ਅਸੀਂ ਇੱਥੇ ਠੇਕਾ ਭਰਿਆ ਹੋਇਆ ਹੈ ਇਹ ਨਹੀਂ ਪਤਾ ਕਿ ਹੁਣ ਕਿਹੜੇ ਨੇ ਠੇਕਾ ਭਰਿਆ ਹੋ ਕਿਹੜੇ ਨੇ ਨਹੀਂ ਭਰਿਆ ਹੋ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਤੇ ਹੁਣ ਤਿੰਨ ਡੈੱਥ ਹੋ ਗਈ ਜੀ ਕਿ ਕਿਹੜੀ ਕੰਪਨੀ ਜ਼ਮੀਨ ਹੈ ਸਾਰੀ ਇਹ ਇੰਡੋ इंडोनेशिया इंडोनेशिया कंपनी ਨੂੰ ਸਰਪੰਚ ਸਾਹਿਬ ਕਿੱਲੇ ਵਿੱਚ ਸੂਚਨਾ ਮਿਲਦੀ ਸੀ ਮੈਨੂੰ ਜੀ 7:30 ਵਜੇ ਫਤ ਲੱਗੇਗੀ 7:30 ਨੂੰ ਇਨਫੋਰਮੇਸ਼ਨ ਦਿੱਤੀ ਸੀ ਜੀ ਕਿਨੂੰ ਜੀ ਮੇਰੇ ਤੋਂ ਪਹਿਲਾਂ ਪੁਲਿਸ ਉਹ ਖੜੀ ਸੀ ਜੀ ਮੈਂ ਜਦੋਂ ਆਇਆ ਪਿੰਡੋਂ ਇੱਥੇ ਪੁਲਿਸ ਆਈ ਖੜੀ ਸੀ ਜੀ ਲੱਗਦਾ ਜੀ ਕੋਈ ਕਿੰਨੇ ਬੰਦੇ ਆ ਗਏ ਬ੍ਰੀਫਰ ਤੋਂ ਸਾਨੂੰ ਸੂਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਖੇਤਾਂ ਖੇਤਾਂ ਦੇ ਵਿੱਚ ਚਤਰਨਗਰ ਪਿੰਡ थाना ਸ਼ੰਭੂ ਦੇ ਏਰੀਆ ਚ ਖੇਤਾਂ ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪੁਰਾਣਾ ਝਗੜਾ ਚੱਲ ਰਿਹਾ ਸੀ ਉਦੇ ਮਤੇ ਨਾਲ ਜਿਹੜੀ ਹੈਗੀ ਹੈ ਚਗਾਵਾ ਖੋੜੀ ਨਗਾਵਾ ਤੇ ਚਤਰਪੁਰ ਦੇ ਬੰਦੇ ਨੇ ਜਿਹੜੀ ਹੈ ਆਸ਼ੀ ਲੜਾਈ ਹੋਈ ਜਿਹਦੇ ਵਿੱਚ ਇੱਕ ਪਾਸੇ ਨਗਾਵਾ ਦੇ ਪੇਪਰ ਜਸਵਿੰਦਰ ਸਿੰਘ ਤੇ ਕਬਾਬ ਦਲਵਾਸ ਨੂੰ ਨਹੀਂ ਮੌਤ ਹੋਈ ਹੈ ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ ਦੀ ਮੌਤ ਹੋ ਗਈ। ਮੌਕੇ ਦੇ ਖੜੇ ਅਸੀਂ ਮੁਕਾਬਲਾ ਕਰ ਲਿਆ ਸਾਰੇ ਹਾਲਾਤ ਮੁਤਾਬਕ ਕਰਕੇ ਜਿੰਨੀ ਕਾਰ ਵੀ ਜੋ ਵਾਰਸ ਜਾਣਦੇ ਨਹੀਂ ਉਹਨਾਂ ਤੱਕ ਪਹੁੰਚ ਕਰਕੇ ਜੀ ਸਰ ਗੋਲੀਆਂ ਕਿੰਨੀਆਂ ਚੱਲੀਆਂ ਨੇ ਜੀ ਇਸ ਤਰ੍ਹਾਂ ਕਿ ਨਹੀਂ ਦੱਸਿਆ ਸਰ ਜੀ ਕਿਦਾਂ ਇਨਵੈਸਟੀਗੇਸ਼ਨ ਕਰਨੇ ਆ ਪੋਸ਼ਟਮਾਰਨ ਤੋਂ ਬਾਅਦ ਜਿਹੜੀ ਹੈ ਉਹ ਸਾਰੀ ਗੱਲ ਸਮਝਾਈ ਸਰ ਮਰ ਕਿੰਨੀ ਹੈ ਜੀ ਕਿੰਨੇ ਦੇ ਚੱਕਰ ਸਰ ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ ਇਹ ਸਾਰਾ ਜੇ ਹਸਪਤਾਲ ਕਰ ਰਹੇ ਆ ਇਹ ਕਿਹੜਾ ਬੰਦਾ ਹੈਗਾ ਸੁਤਵਿੰਦਰ ਸਿੰਘ ਉਹ ਕਰੀਬ 35-40 ਸਾਲ ਦਾ ਹੈ ਦੂਸਰੇ ਜਿਹੜੇ ਇੱਕ 40-42 ਸਾਲ ਦਾ ਹੈ ਕਿਹੜਾ ਹੈਗਾ 54 50 ਸਾਲ ਦਾ ਸਰ ਕੋਈ ਫੱਟੜ ਵੀ ਹੈ ਜੀ ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸਿਆ ਹੁੰਦੇ ਜਿਨ੍ਹਾਂ ਨੂੰ ਬਾਰੇ ਹਜੇ ਕਾਹ ਨਹੀਂ ਸਰ ਹਸਪਤਾਲ ਦੇ ਪਤਾ ਹੈ ਆਇਤੋ ਰਾਜਪੁਰਾਏ ਪੀ.ਐਨ. ਹਸਪੀਟਲ ਲਖਲੋਗ ਨੇ ਸਰ ਇਹਨਾਂ ਦਾ ਪੋਸਟ ਮੈਡਮ ਕਿਸੇ ਕਰਵਾਇਆ ਜਾ ਰਿਹਾ ਸਰਕਾਰੀ ਹਸਪਤਾਲ ਚ ਕਰਾਇਆ ਜਾ ਰਿਹਾ ਰਾਜਪੁਰਾਏ ਕਰਾਓ ਸਰ ਜਿਹੜੇ ਇਹਨਾਂ ਦੇ ਕੋਈ ਵਾਰਤ ਹੈਗੇ ਆ ਉਹਨਾਂ ਦੇ ਸਟੇਟ ਦੇ ਉੱਪਰ ਕੋਈ ਸਟੇਟ ਦੇ ਉੱਪਰ ਪਰਚਾ ਕਰਨ ਉਹ ਇਹ ਵਾਰਸ਼ ਬਿਆਨ ਲਿਖਾ ਰਹੇ ਨੇ ਜੋ ਵੀ ਬਿਆਨ ਲਖਣਗੇ ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਹਦੇ ਵਿੱਚ ਉਹਨੂੰ ਕਿਸੇ ਵੀ ਕੀਮਤ ਦੇ ਬਖਸ਼ਿਆ ਨਹੀਂ ਜਾਊਗਾ ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਜੋ ਵੀ ਕੀਤੀ ਹੈ ਉਹਨਾਂ ਤੇ ਐਕਸ਼ਨ ਲਿਆ ਜਾਏਗਾ ਸਰ ਇਹ ਜਮੀਨ ਦਾ ਕੀ ਮਸਲਾ ਸੀ ਜੀ ਕੋਈ ਠੇਕੇ ਵਗੈਰੇ ਜਾਂਦਾ ਕੀ ਇਹ ਪਰਤਾਲ ਕਰ ਰਿਹਾ ਹੈ ਕੀ ਮਸਲਾ ਜੀ ਸਰ ਕੋਈ ਇਵੇਂ ਪਤਾ ਵੀ ਲੱਗ ਰਿਹਾ ਹੈ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ ਇਹ ਪਰਤਾਲ ਕਰ ਰਿਹਾ ਹੈ ਕਿ ਇਹਨਾਂ ਦਾ ਫੈਸਲਾ ਜੋ ਪਤਾ ਲੱਗਿਆ ਕੰਚੇ ਦੀ ਤਰਤੇ ਹੋਇਆ ਮਾਮਲੇ ਵਿੱਚ ਬਹੁਤ ਸਾਰੇ ਬੰਦੇ ਨੇ ਫੈਸਲਾ ਕਰਵਾਇਆ